ਮੇਰੇ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਮਾਤ ਛੇਵੀਂ ਦੀ ਪੰਜਾਬੀ ਦੀ ਪਾਠ ਪੁਸਤਕ ਅਰਦਾਸ ਵਿਚਲਾ ਪਾਠ 19 ਰੱਬੀ ਅਵਤਾਰ ਗੁਰੂ ਪੜ੍ਹਾਂਗੇ। ਇਹ ਇੱਕ ਕਵਿਤਾ ਹੈ ਜਿਹੜੀ ਕਿ ਸੁਭਾਸ਼ ਗੁਪਤਾ ਦੁਆਰਾ ਲਿਖੀ ਗਈ ਹੈ। ਇਸ ਕਵਿਤਾ ਵਿੱਚ ਕਵੀ ਨੇ ਸਿੱਖਾਂ ਦੇ 10 ਗੁਰੂਆਂ ਬਾਰੇ ਦੱਸਿਆ ਹੈ ਕਿ ਗੁਰੂ ਸਾਹਿਬਾਂ ਨੇ ਕਿਹੜਾ ਕਿਹੜਾ ਮਹਾਨ ਕੰਮ ਕੀਤਾ ਤੇ ਉਸ ਦੇ ਬਾਰੇ ਇਸ ਕਵਿਤਾ ਵਿੱਚ ਦੱਸਿਆ ਗਿਆ ਹੈ। ਜਿਵੇਂ ਕਿ ਤੁਸੀਂ ਬੱਚੋ ਜਾਣਦੇ ਹੀ ਹੋ ਕਿ ਸਿੱਖ ਧਰਮ ਵਿੱਚ 10 ਗੁਰੂ ਸਾਹਿਬਾਨ ਹੋਏ ਹਨ, ਜਿਨ੍ਹਾਂ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖਾਂ ਦੇ ਪਹਿਲੇ ਗੁਰੂ ਹੋਏ ਹਨ। ਕਵਿਤਾ ਏ: 10 ਗੁਰੂਆਂ ਦੀ ਸੁਣੋ ਕਹਾਣੀ, ਸਿੱਖ ਧਰਮ ਦੇ ਜੋ ਸਨ ਬਾਨੀ। ਬਾਨੀ ਤੋਂ ਭਾਵ ਚਲਾਉਣ ਵਾਲੇ, ਭਾਵ ਸਿੱਖ ਧਰਮ ਨੂੰ ਚਲਾਉਣ ਵਾਲੇ, ਉਸਦੇ ਮੋਢੀ। ਪਹਿਲੇ ਗੁਰੂ ਗੁਰੂ ਨਾਨਕ ਆਏ, ਬੇੜੇ ਜੱਗ ਦੇ ਪਾਰ ਲਗਾਏ। ਉਹਨਾਂ ਨੇ ਸਿੱਖ ਧਰਮ ਚਲਾਇਆ, ਸੱਚੇ ਧਰਮ ਦਾ ਰਾਹ ਦਿਖਾਇਆ। ਕਵੀ ਆਖਦਾ ਹੈ ਕਿ ਤੁਹਾਨੂੰ 10 ਗੁਰੂ ਸਾਹਿਬਾਨਾਂ ਦੀ ਕਹਾਣੀ ਸੁਣਾਉਣ ਜਾ ਰਿਹਾ ਹਾਂ, ਜੋ ਕਿ ਸਿੱਖ ਧਰਮ ਦੇ ਮੋਢੀ ਸਨ। ਉਹਨਾਂ ਵਿੱਚੋਂ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਦੁਨੀਆ ਉੱਪਰ ਆਏ, ਜਿਨ੍ਹਾਂ ਨੇ ਇਸ ਦੁਨੀਆ ਨੂੰ ਪਾਰ ਲਗਾਇਆ, ਭਾਵ ਕਿ ਇਸ ਦੁਨੀਆ ਨੂੰ ਤਾਰਿਆ। ਉਹਨਾਂ ਨੇ ਸਿੱਖ ਧਰਮ ਚਲਾਇਆ, ਭਾਵ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਹੀ ਸਿੱਖ ਧਰਮ ਨੂੰ ਚਲਾਇਆ, ਸਿੱਖ ਧਰਮ ਦੀ ਸ਼ੁਰੂਆਤ ਕੀਤੀ, ਸੱਚੇ ਧਰਮ ਦਾ ਰਾਹ ਦਿਖਾਇਆ ਅਤੇ ਇਸ ਦੁਨੀਆ ਨੂੰ, ਭੁੱਲੀ ਭਟਕੀ ਹੋਈ ਦੁਨੀਆ ਨੂੰ ਸੱਚੇ ਮਾਰਗ ਉੱਪਰ ਚੱਲਣ ਦਾ ਉਪਦੇਸ਼ ਦਿੱਤਾ। ਦੂਜੇ ਗੁਰੂ ਅੰਗਦ ਜੀ ਸਦਾਏ, ਖਡੂਰ ਸਾਹਿਬ ਨੂੰ ਭਾਗ ਸੀ ਲਾਏ। ਪਹਿਲੇ ਗੁਰੂ ਤੋਂ ਬਾਅਦ ਦੂਜੇ ਗੁਰੂ ਆਏ, ਜਿਹੜੇ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਅਖਾਏ, ਜਿਨ੍ਹਾਂ ਨੂੰ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹ ਸਿੱਖ ਧਰਮ ਦੇ ਦੂਜੇ ਗੁਰੂ ਸਨ, ਜਿਨ੍ਹਾਂ ਨੇ ਸ੍ਰੀ ਖਡੂਰ ਸਾਹਿਬ ਨੂੰ ਭਾਗ ਲਾਇਆ, ਭਾਵ ਕਿ ਖਡੂਰ ਸਾਹਿਬ ਵਿੱਚ ਉਹਨਾਂ ਨੇ ਆਪਣਾ ਵਾਸਾ ਕੀਤਾ। ਖਡੂਰ ਸਾਹਿਬ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਸਥਾਪਿਤ ਹੈ। ਅੱਗੇ ਅਮਰਦਾਸ ਗੁਰੂ ਪਰ ਉਪਕਾਰੀ, ਗੋਇੰਦਵਾਲ ਦੀ ਜੂਨ ਸੁਧਾਰੀ। ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਹੋਏ ਹਨ, ਜਿਨ੍ਹਾਂ ਨੇ ਕਿ ਦੁਨੀਆ ਦਾ ਭਲਾ ਕੀਤਾ। ਪਰ ਉਪਕਾਰੀ ਤੋਂ ਭਾਵ ਹੈ ਦੁਨੀਆ ਦਾ ਭਲਾ ਕਰਨ ਵਾਲਾ। ਗੋਇੰਦਵਾਲ ਦੀ ਜੂਨ ਸੁਧਾਰੀ, ਭਾਵ ਕਿ ਗੁਰੂ ਗੋਇੰਦਵਾਲ ਸ਼ਹਿਰ ਦੀ ਉਹਨਾਂ ਨੇ ਕਾਇਆ ਕਲਪ ਕਰ ਦਿੱਤੀ, ਉਸ ਵਿੱਚ ਸੁਧਾਰ ਕੀਤਾ, ਜਿੱਥੇ ਵੀ ਅੱਜ ਕੱਲ੍ਹ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਵੀ ਗੁਰਦੁਆਰਾ ਸਾਹਿਬ ਸਥਾਪਿਤ ਹੈ।
ਜਿਹੜਾ ਕਿ ਤੁਸੀਂ ਤਸਵੀਰ ਵਿੱਚ ਦੇਖ ਸਕਦੇ ਹੋ। ਇਹ ਸ਼੍ਰੀ ਗੋਇੰਦਵਾਲ ਸਾਹਿਬ ਦਾ ਗੁਰਦੁਆਰਾ। ਚੌਥੇ ਗੁਰੂ ਗੁਰੂ ਰਾਮਦਾਸ ਜੀ, ਸੰਗਤਾਂ ਤੇ ਮਿਹਰ ਖਾਸ ਜੀ। ਕਹਿੰਦੇ ਸਿੱਖ ਧਰਮ ਦੇ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਹੋਏ ਹਨ, ਜਿਹੜੇ ਕਿ ਆਪਣੀਆਂ ਸੰਗਤਾਂ ਤੇ ਖਾਸ ਮਿਹਰ ਭਰਿਆ ਹੱਥ ਬਣਾਈ ਰੱਖਦੇ ਹਨ। ਅੰਮ੍ਰਿਤਸਰ ਸੀ ਸ਼ਹਿਰ ਵਸਾਇਆ, ਸਿਫਤੀ ਦਾ ਜੋ ਘਰ ਅਖਵਾਇਆ। ਸ਼੍ਰੀ ਗੁਰੂ ਰਾਮਦਾਸ ਜੀ ਨੇ ਸ਼੍ਰੀ ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕੀਤੀ, ਅੰਮ੍ਰਿਤਸਰ ਸ਼ਹਿਰ ਵਸਾਇਆ ਸੀ, ਜਿਸ ਨੂੰ ਕਿ ਸਿਫਤੀ ਦਾ ਘਰ ਕਿਹਾ ਜਾਂਦਾ ਹੈ। ਸਿਫਤੀ ਤੋਂ ਭਾਵ ਪ੍ਰਸ਼ੰਸਾ, ਪ੍ਰਸ਼ੰਸਾ, ਸਿਫਤ। ਅੱਗੇ ਹੈ ਪੰਜਵੇਂ ਗੁਰੂ ਗੁਰੂ ਅਰਜਨ ਪਿਆਰੇ, ਜਿਨ੍ਹਾਂ ਕੀਤੇ ਕੰਮ ਨਿਆਰੇ। ਕਵੀ ਆਖਦਾ ਹੈ ਕਿ ਸਿੱਖ ਧਰਮ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਹੋਏ ਹਨ, ਜਿਨ੍ਹਾਂ ਨੇ ਕਿ ਆਪਣੇ ਜੀਵਨ ਵਿੱਚ ਅਨੇਕਾਂ ਹੀ ਨਿਆਰੇ ਕੰਮ ਕੀਤੇ ਹਨ। ਨਿਆਰੇ ਕੰਮ ਕਾ ਭਾਵ ਜੱਗ ਨਾਲੋਂ ਵੱਖਰੇ ਕੰਮ ਕਰਨੇ। ਉਹਨਾਂ ਨੇ ਇਸ ਦੁਨੀਆ 'ਤੇ ਦੁਨੀਆ ਨਾਲੋਂ ਵੱਖਰੇ ਹੀ ਕੰਮ ਕੀਤੇ, ਜਿਨ੍ਹਾਂ ਨੇ ਕਿ ਦੇਸ਼ ਕੌਮ ਦੀ ਖਾਤਰ ਸ਼ਹੀਦੀ ਪ੍ਰਾਪਤ ਕੀਤੀ। ਉਹਨਾਂ ਨੂੰ ਤੱਤੀ ਤਵੀ ਉੱਤੇ ਬਿਠਾ ਕੇ ਮੁਗਲਾਂ ਵੱਲੋਂ ਸ਼ਹੀਦ ਕੀਤਾ ਗਿਆ, ਜਿਹੜੇ ਕਿ ਸਿੱਖ ਧਰਮ ਦੇ ਪਹਿਲੇ ਸ਼ਹੀਦ ਗੁਰੂ ਅਖਵਾਏ। ਬਾਣੀ ਦਾ ਜਹਾਜ਼ ਬਣਾਇਆ, ਗੁਰੂ ਗ੍ਰੰਥ ਸਾਹਿਬ ਨਾਂ ਰਖਾਇਆ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਹੀ ਆਪਣੀ ਜੀਵਨ ਦੇ ਵਿੱਚ ਇੱਕ ਮਹਾਨ ਕਾਰਜ ਕੀਤਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ ਕਰਨਾ। ਬਾਣੀ ਦਾ ਜਹਾਜ਼ ਤੋਂ ਭਾਵ ਹੈ ਅਜਿਹਾ ਗ੍ਰੰਥ ਜਿਸ ਦੀ ਬਾਣੀ ਦੁਨੀਆ ਨੂੰ ਤਾਰਦੀ ਹੈ। ਇਸ ਦਾ ਸੰਕਲਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਹੀ ਕਰਵਾਇਆ। ਭਾਵ ਕਿ ਉਹਨਾਂ ਨੇ ਗੁਰੂ ਸਾਹਿਬਾਂ ਦੀ ਬਾਣੀ, ਭਗਤਾਂ ਦੀ ਬਾਣੀ ਨੂੰ ਇਕੱਠਾ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕਰਵਾਇਆ। ਹਰਮੰਦਰ ਦੀ ਨੀਂਹ ਰਖਵਾਈ, ਜਿਸ ਨੂੰ ਪੂਜੇ ਕੁੱਲ ਲੁਕਾਈ। ਲੁਕਾਈ ਤੋਂ ਭਾਵ ਹੈ ਦੁਨੀਆ। ਹਰਮੰਦਰ ਸਾਹਿਬ, ਤੁਸੀਂ ਸਾਰੇ ਹਰਮੰਦਰ ਸਾਹਿਬ ਨੂੰ ਜਾਣਦੇ ਹੀ ਹੋ, ਸਭ ਨੇ ਦੇਖਿਆ ਹੈ। ਇਸ ਗੁਰਦੁਆਰਾ ਸਾਹਿਬ ਦੀ ਨੀਂਹ ਵੀ ਕਿਸ ਨੇ ਰਖਵਾਈ ਸੀ? ਸਿੱਖਾਂ ਦੇ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ, ਜਿੱਥੇ ਕਿ ਅੱਜ ਪੂਰੇ ਦੁਨੀਆ ਦੇ ਵਿੱਚੋਂ, ਪੂਰੇ ਸੰਸਾਰ ਭਰ ਦੇ ਵਿੱਚੋਂ ਲੋਕ ਆ ਆ ਕੇ ਨਤਮਸਤਕ ਹੁੰਦੇ ਹਨ।
ਹਰਗੋਬਿੰਦ ਛੇਵੇਂ ਗੁਰੂ ਆਏ, ਮੀਰੀ ਪੀਰੀ ਸਨ ਅਖਵਾਏ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਦੁਨੀਆ 'ਤੇ ਆਏ, ਜਿਨ੍ਹਾਂ ਨੇ ਮੀਰੀ ਪੀਰੀ ਨਾਂ ਦੀਆਂ ਦੋ ਧਾਰੀ ਤਲਵਾਰ ਧਾਰਨ ਕੀਤੀ। ਮੀਰੀ ਪੀਰੀ ਤੋਂ ਭਾਵ ਭਗਤੀ ਅਤੇ ਸ਼ਕਤੀ। ਦੋ ਧਾਰੀ ਤਲਵਾਰ ਸੀ ਪਾਈ, ਭਗਤੀ ਨਾਲ ਸ਼ਕਤੀ ਠਹਿਰਾਈ। ਉਹਨਾਂ ਨੂੰ ਮੀਰੀ ਪੀਰੀ ਦੇ ਮਾਲਕ ਵੀ ਕਿਹਾ ਜਾਂਦਾ ਹੈ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮੀਰੀ ਪੀਰੀ ਨਾਮਕ ਦੋ ਧਾਰੀ ਤਲਵਾਰ ਧਾਰਨ ਕੀਤੀ, ਜਿਸ ਦਾ ਅਰਥ ਸੀ ਮੀਰੀ ਤੋਂ ਭਾਵ ਸ਼ਕਤੀ ਅਤੇ ਪੀਰੀ ਤੋਂ ਭਾਵ ਭਗਤੀ, ਭਾਵ ਭਗਤੀ ਦੇ ਨਾਲ ਨਾਲ ਉਹਨਾਂ ਨੇ ਸ਼ਕਤੀ ਨੂੰ ਵੀ ਠਹਿਰਾਇਆ। ਇਸ ਲਈ ਉਹਨਾਂ ਨੇ ਦੋ ਧਾਰੀ ਤਲਵਾਰ ਧਾਰਨ ਕਰਕੇ ਮੀਰੀ ਪੀਰੀ ਦੇ ਮਾਲਕ ਅਖਵਾਏ। ਸੱਤਵੇਂ ਗੁਰੂ ਸਨ ਗੁਰੂ ਹਰਿ ਰਾਏ, ਸੰਗਤਾਂ ਦੇ ਸਨ ਮਨ ਨੂੰ ਭਾਏ। ਸਿੱਖਾਂ ਦੇ ਸੱਤਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਹੋਏ ਹਨ, ਜਿਹੜੇ ਕਿ ਆਪਣੀਆਂ ਸੰਗਤਾਂ ਦੇ ਮਨ ਨੂੰ ਭਾਉਂਦੇ ਹਨ। ਅੱਠਵੇਂ ਗੁਰੂ ਹਰਿਕ੍ਰਿਸ਼ਨ ਪਿਆਰੇ, ਜਲਦੀ ਗਏ ਸਨ ਸਵਰਗ ਸਿਧਾਰੇ। ਸਿੱਖਾਂ ਦੇ ਅੱਠਵੇਂ ਗੁਰੂ ਸਾਹਿਬ ਸ੍ਰੀ ਗੁਰੂ ਹਰਿ ਕ੍ਰਿਸ਼ਨ ਜੀ ਹੋਏ ਹਨ, ਜਿਹੜੇ ਕਿ ਸਿੱਖ ਧਰਮ ਦੇ ਸਭ ਤੋਂ ਛੋਟੀ ਉਮਰ ਦੇ ਗੁਰੂ ਸਾਹਿਬ ਹੋਏ ਹਨ, ਜਿਹੜੇ ਕਿ ਛੋਟੀ ਉਮਰ ਵਿੱਚ ਹੀ ਸਵਰਗ ਸਿਧਾਰ ਗਏ। ਨੌਵੇਂ ਗੁਰੂ ਗੁਰੂ ਤੇਗ ਬਹਾਦਰ, ਹਿੰਦ ਦੀ ਬਣ ਕੇ ਆਏ ਚਾਦਰ। ਹਿੰਦ ਦੀ ਚਾਦਰ ਤੋਂ ਭਾਵ ਹਿੰਦੁਸਤਾਨ ਦੀ ਰਖਵਾਲੀ ਕਰਨ ਵਾਲਾ। ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਹੋਏ ਹਨ, ਜਿਹੜੇ ਕਿ ਹਿੰਦੁਸਤਾਨ ਦੀ ਰਖਵਾਲੀ ਕਰਨ ਵਾਲੇ ਗੁਰੂ ਅਖਵਾਏ ਹਨ। ਭਾਵ ਕਿ ਉਹਨਾਂ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣੀ ਕੁਰਬਾਨੀ ਦਿੱਤੀ। ਧਰਮ ਲਈ ਸੀ ਸੀਸ ਕਟਾਇਆ, ਜੱਗ ਵਿੱਚ ਉੱਚਾ ਰੁਤਬਾ ਪਾਇਆ। ਰੁਤਬਾ ਤੋਂ ਭਾਵ ਹੈ ਪ੍ਰਸਿੱਧੀ ਪ੍ਰਾਪਤ ਕਰਨੀ, ਮਾਣ ਸਨਮਾਨ ਮਿਲਣਾ। ਨੌਵੇਂ ਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਧਰਮ ਦੀ ਰੱਖਿਆ ਦੇ ਲਈ ਆਪਣਾ ਸੀਸ ਕਟਵਾਇਆ। ਦਿੱਲੀ ਚਾਂਦਨੀ ਚੌਂਕ ਵਿੱਚ ਉਹਨਾਂ ਨੂੰ ਉਹਨਾਂ ਦਾ ਸ਼ੀਸ਼ ਧੜ ਨਾਲੋਂ ਕਲਮ ਕਰਕੇ ਸ਼ਹੀਦ ਕਰ ਦਿੱਤਾ ਗਿਆ। ਇਸ ਲਈ ਹਿੰਦੂ ਧਰਮ ਦੀ ਰੱਖਿਆ ਦੇ ਲਈ ਉਹਨਾਂ ਨੇ ਆਪਣਾ ਸ਼ੀਸ਼ ਦੇ ਕੇ ਕੁਰਬਾਨੀ ਦਿੱਤੀ, ਜਿਸ ਲਈ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਭਾਵ ਹਿੰਦੁਸਤਾਨ ਦੀ ਰਖਵਾਲੀ ਕਰਨ ਵਾਲਾ। ਗੁਰੂ ਗੋਬਿੰਦ ਸਿੰਘ ਸੰਤ ਸਿਪਾਹੀ, ਜ਼ੁਲਮ ਵਿਰੁੱਧ ਤਲਵਾਰ ਉਠਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਖਵਾਏ, ਜਿਨ੍ਹਾਂ ਨੇ ਕਿ ਮੁਗਲਾਂ ਦੇ ਜ਼ੁਲਮ ਦੇ ਵਿਰੁੱਧ ਤਲਵਾਰ ਚੁੱਕੀ ਅਤੇ ਉਹਨਾਂ ਦੇ ਜ਼ੁਲਮ ਦਾ ਡਟ ਕੇ ਮੁਕਾਬਲਾ ਕੀਤਾ। ਸਰਬੰਸਦਾਨੀ ਸਨ ਉਹ ਅਖਵਾਏ, ਕੁਰਬਾਨੀ ਦਾ ਰਾਹ ਦਿਖਲਾ ਗਏ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਰਬੰਸਦਾਨੀ ਆਖਿਆ ਜਾਂਦਾ ਹੈ। ਸਰਬੰਸਦਾਨੀ ਤੋਂ ਭਾਵ ਆਪਣਾ ਪੂਰਾ ਸਰਬੰਸ, ਪਰਿਵਾਰ ਵਾਰ ਦੇਣ ਵਾਲਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਦੀ ਖਾਤਰ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ। ਆਪਣੇ ਮਾਤਾ, ਪਿਤਾ, ਬੱਚੇ, ਇੱਥੋਂ ਤੱਕ ਆਪਣੇ ਸਿੰਘ, ਸਭ ਨੂੰ ਧਰਮ ਦੀ ਖਾਤਰ ਕੁਰਬਾਨ ਕਰ ਦਿੱਤਾ, ਜਿਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਰਬੰਸਦਾਨੀ ਕਿਹਾ ਜਾਂਦਾ ਹੈ, ਜਿਨ੍ਹਾਂ ਨੇ ਕਿ ਆਪਣੇ ਸਿੱਖਾਂ ਨੂੰ ਕੁਰਬਾਨੀ ਦਾ ਰਾਹ ਦਿਖਾਇਆ, ਭਾਵ ਧਰਮ ਦੀ ਖਾਤਰ ਕੁਰਬਾਨ ਹੋਣ ਦਾ ਸੰਦੇਸ਼ ਦਿੱਤਾ ਕਿ ਆਪਣੇ ਧਰਮ ਦੀ ਰੱਖਿਆ ਲਈ ਕਦੇ ਵੀ ਪਿੱਛੇ ਨਾ ਹਟੋ ਅਤੇ ਜ਼ੁਲਮ ਸਹਿਣਾ ਵੀ ਉਹਨਾਂ ਨੇ ਪਾਪ ਦੱਸਿਆ। ਇਹ ਸਨ ਗੁਰੂ ਰੱਬੀ ਅਵਤਾਰ, ਦੁਨੀਆ ਦਾ ਕੀਤਾ ਉੱਧਾਰ। ਇਹ 10 ਪਾਤਸ਼ਾਹ ਸਿੱਖ ਧਰਮ ਦੇ 10 ਗੁਰੂ ਸਾਹਿਬਾਨ ਹੋਏ ਹਨ, ਜਿਹੜੇ ਕਿ ਰੱਬੀ ਅਵਤਾਰ ਹੋਏ ਹਨ। ਅਵਤਾਰ ਭਾਵ ਜਨਮ ਲੈਣਾ। ਇਸ ਲਈ ਇਹ ਰੱਬ ਦਾ ਰੂਪ, ਦੁਨੀਆ ਦੇ ਉੱਪਰ ਰੱਬ ਦਾ ਰੂਪ ਬਣ ਕੇ ਆਏ, ਜਿਨ੍ਹਾਂ ਨੇ ਕਿ ਦੁਨੀਆ ਦਾ ਉੱਧਾਰ ਭਾਵ ਕਲਿਆਣ ਕਰਨਾ, ਕਲਿਆਣ ਕੀਤਾ ਅਤੇ ਉਹਨਾਂ ਨੂੰ ਸੱਚੇ ਮਾਰਗ ਉੱਤੇ ਚੱਲਣ ਦਾ ਉਪਦੇਸ਼ ਦਿੱਤਾ ਅਤੇ ਸਭ ਨੂੰ ਆਪਣੀ ਬਾਣੀ ਨਾਲ ਉਸ ਗੁਰੂ ਦੇ ਲੜ ਲੱਗਣ ਲਈ ਪ੍ਰੇਰਿਤ ਕੀਤਾ, ਜਿਨ੍ਹਾਂ ਦੀ ਬਾਣੀ ਅੱਜ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ ਅਤੇ ਪੂਰੀ ਦੁਨੀਆ ਨੂੰ, ਕੁੱਲ ਦੁਨੀਆ ਨੂੰ ਸੱਚ ਦੇ ਮਾਰਗ ਉੱਪਰ ਚੱਲਣ ਦਾ ਉਪਦੇਸ਼ ਬਖਸ਼ਦੀ ਹੈ, ਭੁੱਲਿਆਂ ਭਟਕਿਆਂ ਨੂੰ ਸਿੱਧੇ ਰਾਹ ਪਾਉਂਦੀ ਹੈ। ਧੰਨਵਾਦ।